ਕਲਾਕਾਰ ਸਿਰਫ ਐਕਟਿੰਗ ਕਰ ਸਕਦਾ, ਕਲਾਕਾਰ ਸਿਰਫ ਝੂਠ ਬੋਲ ਸਕਦਾ, ਕਲਾਕਾਰ ਸਿਰਫ ਆਪਦੇ ਘਰ ਭਰ ਸਕਦਾ ਗਾ।
ਉਹ ਤਾਂ ਗਾਉਣ ਜਾਣਦੇ ਆ, ਗਾਉਣ ਦੀ ਤਾਂ ਉੱਥੇ ਲੋੜ ਹੀ ਨਹੀਂ ਪੈਣੀ, ਕੰਮ ਕਰਨਾ। ਸਾਡਾ ਜਿਹੜਾ ਲੀਡਰ ਆ ਉਹ ਕੰਮ ਕਰਨ ਵਾਲਾ।
ਇੱਕ ਕਲਾਕਾਰ ਬੰਬੇ ਤੋਂ ਸੱਦ ਕੇ ਸੰਨੀ ਦਿਓਲ ਨੂੰ ਗੁਰਦਾਸਪੁਰ ਲੋਕਾਂ ਨੇ ਜਿਤਾਤਾ, ਮੁੜ ਕੇ ਉਹਦੇ 5 ਸਾਲ ਲਗਾਤਾਰ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਉਹਦੇ ਲਾਪਤਾ ਦੇ ਪੋਸਟਰ ਹੀ ਲੱਗਦੇ ਰਹੇ।
ਪਿੰਡਾਂ ਦੇ ਲੋਕ ਕਹਿੰਦੇ ਸਦੀਕ ਵੋਟਾਂ ਲੈਣ ਵੀ ਨਹੀਂ ਆਇਆ ਤੇ ਸਾਡਾ ਧੰਨਵਾਦ ਤਾਂ ਕੀ ਕੰਮ ਤਾਂ ਕੀ ਕਰਾਉਣਾ ਜੀ, ਧੰਨਵਾਦ ਕਰਨ ਵੀ ਨਹੀਂ ਆਇਆ ਵੋਟਾਂ ਲੈਣ।
ਕਿਸੇ ਪਿੰਡ 'ਚ ਨਹੀਂ ਗਿਆ, ਉੱਥੇ ਜਾ ਕੇ ਸੌਂ ਜਾਂਦਾ ਸੀ। ਜਦੋਂ ਕੋਈ ਮਸਲੇ ਦੀ ਗੱਲ ਚੱਲਦੀ ਸੀ ਕਹਿੰਦਾ ਮੇਰੀ ਬਾਂਹ ਟੁੱਟ ਗਈ। ਉਹਨੇ ਕੋਈ ਕੰਮ ਨਹੀਂ ਕੀਤਾ। ਮੋਗੇ ਹਲਕੇ 'ਚ ਕੋਈ ਇੱਕ ਗ੍ਰਾਂਟ ਵਿਖਾ ਦੇ, ਕੋਈ 10 ਰੁਪਈਆਂ ਦੀ ਵੀ ਆਈ ਹੋਵੇ।
ਮੈਂ ਤਾਂ ਆਪਦੀ ਲੈਟਰ ਪੈਡ ਤੇ ਤਿੰਨ ਵਾਰੀ ਡਿਮਾਂਡ ਕੀਤੀ ਸੀ ਵੀ ਮੇਰੇ ਪਿੰਡ ਨੂੰ ਕੁਝ ਦਿੱਤਾ ਜਾਏ, ਕੁਝ ਨਹੀਂ। ਮੈਂ ਸਦੀਕ ਵੇਖਿਆ ਨਹੀਂ ਵੋਟਾਂ ਤੋਂ ਬਾਅਦ ਜੀ।
ਝੂਠੇ ਲਾਰੇ ਲਾਏ ਆ, ਲਾਰਿਆਂ ਸਿਵਾਏ ਕੁਛ ਨਹੀਂ ਕੀਤਾ। 1000 ਰੁਪਈਏ ਜਿਹੜੀ ਸਕੀਮ ਇਹਨਾਂ ਨੇ ਲਾਰਾ ਲਾਇਆ ਸੀ ਬੀਬਿਆਂ ਨੂੰ 1000 1000 ਰੁਪਈਆ ਦੇਵਾਂਗੇ, ਕੋਈ ਨਹੀਂ ਦਿੱਤਾ।
ਭਗਵੰਤ ਸਿੰਘ ਮਾਨ ਦੀ ਜਿਹੜੇ ਘਰ ਵਾਲੀ ਆ, ਉਹ ਐਮਪੀ ਹੈ ਕਿ ਮਿਨਿਸਟਰ ਹੈ, ਉਹਨੂੰ ਸਰਕਾਰੀ ਗੱਡੀ ਦਿੱਤੀ ਹੋਈ ਹੈ। ਜਿਹੜੀ 2 ਕਰੋੜ ਦੀ ਗੱਡੀ ਹੈ ਉਹ ਦਿੱਤੀ ਹੋਈ ਹੈ। ਉਹਦੇ ਨਾਲ ਵੀਆਈਪੀ ਸਿਕਿਉਰਿਟੀ ਚੱਲਦੀ ਹੈ, 20 20 25 25 ਗੱਡੀਆਂ ਚੱਲਦੀਆਂ।
ਵੱਜ ਚੁੱਕਿਆ ਹੈ ਤੇ ਵੱਖ-ਵੱਖ ਪਾਰਟੀਆਂ ਵੱਲੋਂ ਵੱਡੇ ਪੱਧਰ ਤੇ ਚੋਣ ਪ੍ਰਚਾਰ ਆ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਗੱਲ ਸ਼੍ਰੋਮਣੀ ਅਕਾਲੀ ਦਲ ਦੀ ਕੀਤੀ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਜਿਹੜੇ ਫਰੀਦਕੋਟ ਤੋਂ ਨੇ ਰਾਜਵਿੰਦਰ ਸਿੰਘ ਜੀ, ਉਹਨਾਂ ਵੱਲੋਂ ਵੀ ਜਿਹੜਾ ਚੋਣ ਪ੍ਰਚਾਰ ਆ ਉਹ ਸ਼ੁਰੂ ਕਰ ਦਿੱਤਾ ਗਿਆ ਤੇ ਵੱਡੇ ਪੱਧਰ ਤੇ ਜਿਹੜਾ ਚੋਣ ਪ੍ਰਚਾਰ ਆ ਉਹ ਹਲਕੇ ਦੇ ਵਿੱਚ ਭਖਿਆ ਹੋਇਆ ਤੇ ਵੱਡਾ ਹੰਗਾਰਾ ਜਿਹੜਾ ਲੋਕਾਂ ਵੱਲੋਂ ਮਿਲ ਰਿਹਾ। ਤੇ ਸਾਡੇ ਨਾਲ ਆਮ ਲੋਕ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਵੋਟਾਂ ਹਰ 5 ਸਾਲ ਬਾਅਦ ਆ ਜਾਂਦੀਆਂ, ਇਸ ਤੋਂ ਪਹਿਲਾਂ ਸਦੀਕ ਸਾਹਿਬ ਨੂੰ ਜਿਹੜਾ ਚੋਣਾਂ ਜਿਤਾ ਕੇ ਭੇਜਿਆ ਸੀ, ਇਸ ਵਾਰ ਫੇਰ ਜਿਹੜੀ ਚੋਣ ਆ ਰਹੀ ਹੈ, ਦੋ ਕਲਾਕਾਰ ਆ, ਇੱਕ ਪਾਸੇ ਆਮ ਲੋਕ ਨੇ, ਕਿਹਨਾਂ ਨੂੰ ਤਰਜੀਹ ਦਿਓਗੇ?
ਬਾਈ ਜੀ, ਪਹਿਲਾਂ ਤਾਂ ਤੁਹਾਡੇ ਚੈਨਲ ਦਾ ਤੇ ਆਉਣ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਮ ਲੋਕਾਂ ਦਾ ਤੇ ਕਲਾਕਾਰਾਂ ਦਾ ਬਾਈ ਜੀ ਤੁਹਾਨੂੰ ਪਤਾ ਲੱਗ ਜੂਗਾ ਕਿ ਅੱਗੇ 5 ਸਾਲ ਇੱਥੇ ਮੁਹੰਮਦ ਸਦੀਕ ਰਹਿ ਕੇ ਗਏ ਆ, ਉਹਨਾਂ ਨੇ ਕੋਈ ਫਰੀਦਕੋਟ ਹਲਕੇ ਦੀ ਆਵਾਜ਼ ਉਠਾਈ ਹੋਵੇ ਤਾਂ ਉਹ ਕੱਢ ਕੇ ਆਪਦੀ ਵੀਡੀਓ ਦਿਖਾ ਦੇਣਾ। ਕਲਾਕਾਰ ਸਿਰਫ ਐਕਟਿੰਗ ਕਰ ਸਕਦਾ, ਕਲਾਕਾਰ ਸਿਰਫ ਝੂਠ ਬੋਲ ਸਕਦਾ, ਕਲਾਕਾਰ ਸਿਰਫ ਆਪਦੇ ਘਰ ਭਰ ਸਕਦਾ ਗਾ। ਆਮ ਲੋਕਾਂ ਦਾ ਕਲਾਕਾਰ ਕੁਝ ਨਹੀਂ ਸਵਾਰ ਸਕਦੇ ਕਿ ਆਪਾਂ ਸਭ ਤੋਂ ਵੱਡੀ ਉਦਾਹਰਨ ਵੇਖੋ ਬਾਈ ਜੀ, ਇੱਕ ਕਲਾਕਾਰ ਬੰਬੇ ਤੋਂ ਸੱਦ ਕੇ ਸੰਨੀ ਦਿਓਲ ਨੂੰ ਗੁਰਦਾਸਪੁਰ ਲੋਕਾਂ ਨੇ ਜਿਤਾਤਾ, ਮੁੜ ਕੇ ਉਹਦੇ 5 ਸਾਲ ਲਗਾਤਾਰ ਪਹਿਲੇ ਦਿਨ ਤੋਂ ਲੈ ਕੇ ਹੁਣ ਤੱਕ ਉਹਦੇ ਲਾਪਤਾ ਦੇ ਪੋਸਟਰ ਹੀ ਲੱਗਦੇ ਰਹੇ।
ਜਿੰਨੇ ਕੰਮ ਸ਼੍ਰੋਮਣੀ ਅਕਾਲੀ ਦਲ ਦੇ ਟਾਈਮ ਤੇ ਹੋਏ ਆ, ਬੱਚੀਆਂ ਪੜ੍ਹਨ ਜਾਂਦੀਆਂ ਸੀ, ਉਹਨਾਂ ਨੂੰ ਸਾਈਕਲ ਦਿੱਤੇ ਆ, ਪੈਨਸ਼ਨਾਂ ਲਾਈਆਂ, ਆਟਾ ਦਾਲ ਸਕੀਮ ਚਲਾਈ ਆ। ਜਿਹੜੀਆਂ ਸਕੀਮਾਂ ਇਹਨਾਂ ਨੇ ਆ ਕੇ ਹੁਣ ਬੰਦ ਕਰਤੀਆਂ, ਝੂਠੇ ਲਾਰੇ ਲਾਏ ਆ, ਲਾਰਿਆਂ ਸਿਵਾਏ ਕੁਛ ਨਹੀਂ ਕੀਤਾ। 1000 ਰੁਪਈਏ ਜਿਹੜੀ ਸਕੀਮ ਇਹਨਾਂ ਨੇ ਲਾਰਾ ਲਾਇਆ ਸੀ ਬੀਬਿਆਂ ਨੂੰ 1000 1000 ਰੁਪਈਆ ਦੇਵਾਂਗੇ, ਕੋਈ ਨਹੀਂ ਦਿੱਤਾ।
ਬਿਜਲੀ 8-8 10-10 ਘੰਟੇ ਕੋਲ ਰਹਿੰਦੀ ਆ, ਕੋਈ ਵੀ ਕੰਮ ਨਹੀਂ, ਇੰਨੀ ਕਰਪਸ਼ਨ ਜ਼ਿਆਦਾ ਹੋ ਗਈ ਆ, ਕੋਈ ਕੰਮ ਨਹੀਂ ਪੈਸੇ ਤੋਂ ਬਿਨਾਂ ਨਹੀਂ ਹੁੰਦਾਗਾ। ਇਸ ਕਰਕੇ ਸਾਰੇ ਮਨ ਬਣਾ ਚੁੱਕੇ ਆ ਕਿ ਇਕੱਲੀ ਇਕੱਲੀ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਪੈਣੀ ਆ। ਜਿਹੜਾ ਸਾਡਾ ਉਮੀਦਵਾਰ ਆ ਉਹ ਸਾਡੇ ਹਲਕੇ ਦਾ, ਬਾਕੀਆਂ ਨੇ ਬਾਹਰੋਂ ਲੈ ਕੇ ਖੜ੍ਹੇ ਕਰਤੇ, ਉਹਨਾਂ ਨੂੰ ਕੋਈ ਜਾਣਦਾ ਨਹੀਂ। ਗਾਇਕ ਕਲਾਕਾਰ ਆ ਸਾਡਾ, ਪੜ੍ਹਿਆ ਲਿਖਿਆ ਵਧੀਆ ਅਤੇ ਖਾਨਦਾਨੀ ਟਕਸਾਲੀ ਬੰਦਾ। ਇਸ ਕਰਕੇ ਸਾਰਿਆਂ ਨੇ ਫੈਸਲਾ ਕੀਤਾ, ਬੜੀ ਵੱਡੀ ਮੁਹਿੰਮ ਚੱਲ ਰਹੀ ਆ, ਸਾਰੇ ਇਕੱਲੀ ਇਕੱਲੀ ਵੋਟ ਚੋਣ ਨਿਸ਼ਾਨ ਤੱਕੜੀ 'ਤੇ ਪੈਣੀ ਹੈ।
ਜਰਨੈਲ ਸਿੰਘ ਜੀ, ਕਲਾਕਾਰ ਤਾਂ ਪਿਛਲੀ ਵਾਰ ਵੀ ਦੇਖ ਲਿਆ, ਸਦੀਕ ਨੂੰ ਵੋਟਾਂ ਪਾਈਆਂ ਸੀ, ਪਿੰਡਾਂ ਦੇ ਲੋਕ ਕਹਿੰਦੇ ਸਦੀਕ ਵੋਟਾਂ ਲੈਣ ਵੀ ਨਹੀਂ ਆਇਆ ਤੇ ਸਾਡਾ ਧੰਨਵਾਦ ਤਾਂ ਕੀ ਕੰਮ ਤਾਂ ਕੀ ਕਰਾਉਣਾ ਜੀ, ਧੰਨਵਾਦ ਕਰਨ ਵੀ ਨਹੀਂ ਆਇਆ ਵੋਟਾਂ ਲੈਣ ਤੋਂ ਬਾਅਦ।
ਕਿਸੇ ਪਿੰਡ 'ਚ ਨਹੀਂ ਗਿਆ, ਉੱਥੇ ਜਾ ਕੇ ਸੌਂ ਜਾਂਦਾ ਸੀ। ਜਦੋਂ ਕੋਈ ਮਸਲੇ ਦੀ ਗੱਲ ਚੱਲਦੀ ਸੀ ਕਹਿੰਦਾ ਮੇਰੀ ਬਾਂਹ ਟੁੱਟ ਗਈ। ਉਹਨੇ ਕੋਈ ਕੰਮ ਨਹੀਂ ਕੀਤਾ। ਮੋਗੇ ਹਲਕੇ 'ਚ ਕੋਈ ਇੱਕ ਗ੍ਰਾਂਟ ਵਿਖਾ ਦੇ, ਕੋਈ 10 ਰੁਪਈਆਂ ਦੀ ਵੀ ਆਈ ਹੋਵੇ। ਜਦੋਂ ਸਾਡੀ ਪਰਮਜੀਤ ਕੌਰ ਗੁਲਸ਼ਨ ਰਹੀ ਹੈ ਪਾਰਲੀਮੈਂਟ, ਬੜੇ ਉਹਨੇ ਵੀ ਕੰਮ ਕੀਤੇ। ਸੁਖਬੀਰ ਸਿੰਘ ਬਾਦਲ ਨੇ ਬਹੁਤ ਕੰਮ ਕੀਤੇ, ਬੀਬਾ ਜੀ ਨੇ ਦੇਖੋ ਕਿੰਨੇ ਕੰਮ ਕੀਤੇ ਉੱਥੇ। ਇਸ ਕਰਕੇ ਹੁਣ ਵਧੀਆ ਮੌਕਾ ਮਿਲਿਆ, ਜੇ ਐਰਕੀ ਮੌਕਾ ਗਵਾ ਲਿਆ ਮੁੜ ਕੇ ਪਛਤਾਉਣਾ ਪਊਗਾ, ਇਹੋ ਜਿਹਾ ਵਧੀਆ ਉਮੀਦਵਾਰ ਨਹੀਂ ਮਿਲਣਾ। ਇਸ ਕਰਕੇ ਸਾਰਿਆਂ ਨੇ ਮਨ ਬਣਾਇਆ, ਵਰਕਰਾਂ ਨੇ ਵੀ, ਲੀਡਰਾਂ ਨੇ ਵੀ। ਨੌਵੇਂ ਹਲਕੇ ਆ, ਨੌਵੇਂ ਹਲਕਿਆਂ ਸਾਡੀ ਵੋਟ ਵਧੂਗੀ ਤੇ ਸਾਰਿਆਂ ਨੇ ਇਕੱਲੀ ਇਕੱਲੀ ਵੋਟ ਆ ਜਿਹੜੀ ਉਹ ਰਾਜਵਿੰਦਰ ਨੂੰ ਪਵਾ ਕੇ ਉਹਨੂੰ ਕਾਮਯਾਬ ਕਰਨਾ।
ਕਲਾਕਾਰ ਵੀ ਵੱਡੇ ਦਿੱਤੇ ਆ ਆਪਣੇ ਉਮੀਦਵਾਰਾਂ ਦੇ ਮੁਕਾਬਲੇ 'ਚ।
ਕੋਈ ਮੁਕਾਬਲਾ ਨਹੀਂ ਸਾਡਾ ਉਹਨਾਂ ਨਾਲ, ਉਹ ਤਾਂ ਗਾਉਣ ਜਾਣਦੇ ਆ, ਗਾਉਣ ਦੀ ਤਾਂ ਉੱਥੇ ਲੋੜ ਹੀ ਨਹੀਂ ਪੈਣੀ, ਕੰਮ ਕਰਨਾ। ਸਾਡਾ ਜਿਹੜਾ ਲੀਡਰ ਆ ਉਹ ਕੰਮ ਕਰਨ ਵਾਲਾ, ਕਿਉਂਕਿ ਜਿਹੜੀ ਮਾਂ ਇਹਦਾ ਨਾਨਾ ਉਹ ਵੀ ਕਿੰਨਾ ਚਿਰ ਲੀਡਰ ਰਹੇ, ਖੇਤੀਬਾੜੀ ਮੰਤਰੀ ਰਹੇ, ਇਹਨਾਂ ਦੇ ਪਿਤਾ ਜੀ ਸੰਸਦੀ ਸਕੱਤਰ ਰਹੇ ਆ, 3 ਵਾਰੀ MLA ਰਹੇ ਆ, ਤੇ ਕੋਈ ਦਾਗ ਨਹੀਂ, ਕੋਈ ਇੱਕ ਪੈਸੇ ਦੀ ਰਿਸ਼ਵਤ ਨਹੀਂ। ਜਿਹੋ ਜਿਹਾ ਗਰੀਬੀ ਘਰ ਸੀ ਜਿਵੇਂ ਉੱਦਾਂ ਦਾ ਘਰ ਆ, ਕੋਈ ਪੈਸਾ ਨਹੀਂ ਬਣਾਇਆ। ਇੱਕ ਜੇ ਕਿਸੇ ਦਾ ਉਹਨੇ ਚੰਗਾ ਨਹੀਂ ਕੀਤਾ, ਮਾੜਾ ਨਹੀਂ ਕੀਤਾ, ਸਾਰੇ ਲੋਕ ਉਹਨੂੰ ਅੱਜ ਵੀ ਚਾਹੁੰਦੇ ਆ। ਇਸ ਕਰਕੇ ਇਕੱਲੀ ਇਕੱਲੀ ਵੋਟ ਇਹਨਾਂ ਨੂੰ ਪਊਗੀ।
ਕੀ ਅਪੀਲ ਕਰੋਗੇ? ਸਣੀ ਦਿਓਲ ਜੀ ਲੋਪ ਹੋ ਗਿਆ, ਮੁਹੰਮਦ ਸਦੀਕ ਵੀ 5 ਸਾਲ ਲੋਪ ਰਹੇ ਆ ਹਲਕੇ ਦੇ ਵਿੱਚ, ਤੁਸੀਂ ਵੀ ਸਰਪੰਚੀ ਕੀਤੀ ਆ, ਕਿੰਨਾ ਕੁ ਜਿਹੜਾ ਮੁਹੰਮਦ ਸਦੀਕ ਨੇ ਗਰੰਟ ਦਿੱਤੀ?
ਕੁਛ ਨਹੀਂ ਜੀ, ਸਾਨੂੰ ਤਾਂ ਬਿਲਕੁਲ ਨਹੀਂ। ਮੈਂ ਤਾਂ ਆਪਦੀ ਲੈਟਰ ਪੈਡ ਤੇ ਤਿੰਨ ਵਾਰੀ ਡਿਮਾਂਡ ਕੀਤੀ ਸੀ ਵੀ ਮੇਰੇ ਪਿੰਡ ਨੂੰ ਕੁਛ ਦਿੱਤਾ ਜਾਏ, ਕੁਛ ਨਹੀਂ। ਮੈਂ ਸਦੀਕ ਵੇਖਿਆ ਨਹੀਂ ਵੋਟਾਂ ਤੋਂ ਬਾਅਦ ਜੀ। ਦੇਣਾ ਕੀ ਸੀਗਾ? ਕੋਈ ਫੰਡ ਰਿਲੀਜ਼ ਨਹੀਂ ਕੀਤਾ। ਮੈਂ ਕਹਿੰਦਾ ਜਿੰਨੇ ਮੇਰੇ ਸਰਪੰਚ ਆ, ਹਾਂ ਇਹ ਹੈ ਹੋ ਸਕਦਾ ਕਿਸੇ ਕਾਂਗਰਸੀ ਸਰਪੰਚ ਨੂੰ ਕਰਤਾ ਹੋਵੇ, ਪਰ ਸਾਡੇ ਮੈਂ ਕਹੂੰਗਾ ਜਦੋਂ ਸਾਨੂੰ ਨਹੀਂ ਕੀਤਾ, ਸਾਡੇ ਲਈ ਤਾਂ ਇੱਕ ਨਵਾਂ ਕੌਡੀ ਨਹੀਂ ਦਿੱਤੀ ਜੀ ਜਮਾਂ। ਚਲੋ ਉਹ ਵੀ ਹੈ, ਕਿਸੇ ਦੁੱਖ ਦੇ ਸੁੱਖ ਦੇ ਦਿਖਾ ਦਿਓ, ਦੁੱਖ ਦੇ ਸੁੱਖ ਦੇ ਕਿਸੇ ਦੇ ਖੁਸ਼ੀ ਗਮੀ ਦਿਖਾ ਦਿਓ, ਕੋਈ ਬੰਦਾ ਆਇਆ ਹੋਵੇ। ਇਹੋ ਐਡੀ ਸਭਾ ਦੇ ਵਿੱਚ ਭੇਜਿਆ, ਕਰੋੜਾਂ ਦੀ ਸਭਾ ਜਿੱਥੇ ਹਿੰਦੁਸਤਾਨ ਦੀ ਪਾਰਲੀਮੈਂਟ ਆ, ਉਹਦਾ ਮੈਂਬਰ ਬਣਾਇਆ ਬੰਦਾ ਪਬਲਿਕ ਦੇ ਵਿੱਚ, ਪਿੰਡਾਂ ਦੇ ਵਿੱਚ ਜਿਨ੍ਹਾਂ ਨੇ ਆਪਦਾ ਦਿਲ ਦਿੱਤਾ ਸੀ ਉਹਨੂੰ, ਕੀ ਗੱਲ ਉਹਨਾਂ ਨੂੰ ਮਿਲਣ ਦਾ ਹੱਕ ਨਹੀਂ ਸੀ? ਬਿਲਕੁਲ ਨਹੀਂ। ਆਹ ਗੜੇਮਾਰੀ ਹੋਈ ਆ, ਕਿੰਨੀਆਂ ਫਸਲਾਂ ਮਾਰੀਆਂ। ਤੁਸੀਂ ਮੀਡੀਆ ਵਾਲੇ ਹੋ, ਤੁਹਾਡੇ ਮਾਧਿਅਮ ਨੇ ਹੁਣ ਵੀ ਕਹਿੰਦੇ, ਪਹਿਲਾਂ ਵੀ ਦੱਸ ਦਿਓ ਕਿੰਨਾ ਕੁ ਲੋਕਾਂ 'ਚ ਵਿਚਰਿਆ, ਕਿੰਨਾ ਕੁ ਗਏ ਆ, ਦੱਸ ਦਿਓ। ਕਿਸੇ ਨਾਲ ਹਾਰਾ ਨਾਰਾ, ਕਿਸੇ ਕਿਸਾਨ ਨਾਲ, ਕਿਸੇ ਮਜ਼ਦੂਰ ਨਾਲ, ਕੋਈ ਚਲੋ ਕਿਸੇ ਓਵਰਡੋਜ਼ ਕਰਕੇ ਜਾਂ ਕਿਸੇ ਕਰਕੇ ਵੀ ਹੈ, ਮਿਸ ਹੈਪਨਿੰਗ ਤਾਂ ਹੋਈ ਹੈ ਨਾ, ਕਿਸੇ ਨਾਲ ਹਮਦਰਦੀ ਕੀਤੀ ਹੋਵੇ? ਬਿਲਕੁਲ ਨਹੀਂ ਕੀਤੀ ਜੀ।
ਹੁਣ ਸਮਾਂ ਆਉਂਦਾ ਕਿ ਜੇ ਜਿਹੜੇ ਲੀਡਰ ਚੁਣਨ ਜਾ ਰਹੇ।
ਅਸੀਂ ਤਾਂ ਇੱਕ ਵਧੀਆ ਜਿਹੜੇ ਲੋਕਾਂ 'ਚੋਂ ਉੱਠ ਕੇ ਗਏ ਹੋਣ ਤੇ ਲੋਕਾਂ 'ਚ ਵਿਚਰਨ ਵਾਲੇ ਹੋਣ, ਪੜ੍ਹੇ ਲਿਖੇ ਹੋਣ ਤੇ ਲੋਕਾਂ ਦਾ ਸਾਥ ਦੇਣ ਵਾਲੇ। ਅਸੀਂ ਤਾਂ ਰਾਜਵਿੰਦਰ ਜੀ ਵਰਗੇ ਆ, ਵਧੀਆ ਗੁਰਸਿੱਖ ਬੰਦੇ ਆ, ਵਧੀਆ। ਅਸੀਂ ਤਾਂ ਇਹੋ ਜਿਹੇ ਇਨਸਾਨਾਂ ਨੂੰ ਵੋਟ ਦੇਵਾਂਗੇ, ਵੱਧ ਤੋਂ ਵੱਧ ਮਦਦ ਵੀ ਕਰਾਂਗੇ ਪੂਰੀ।
ਬਿਲਕੁਲ, ਜਿਹੜਾ ਫੇਰ ਚੋਣਾਂ ਆ ਗਈਆਂ ਬਾਪੂ ਜੀ, ਕਿਹੋ ਜਿਹਾ ਉਮੀਦਵਾਰ ਚਾਹੁੰਦੇ ਆ ਤੁਸੀਂ ਜਿਹੜਾ ਹਲਕੇ ਨੂੰ ਚੁਣਿਆ ਜਾਵੇ?
ਬਹੁਤ ਧੰਨਵਾਦ PTC News ਵਾਲਿਆਂ ਦਾ। ਅਸੀਂ ਤਾਂ ਚਾਹੁੰਦੇ ਹਾਂ ਜਿਹੜਾ ਸਾਡੇ 'ਚ ਹੋਵੇ, ਸਾਡੇ ਵਿੱਚ ਦੁੱਖ ਦੇ ਸੁੱਖ ਦੇ ਕੰਮ ਆਵੇ। ਅਸੀਂ ਅੱਗੇ ਸਾਰਾ ਕੁਝ ਵੇਖ ਲਿਆ ਕਿ ਜੋ ਐਮਪੀ ਬਣ ਕੇ ਗਏ ਆ, ਪੰਜਾਬ ਦੇ ਮਸਲੇ ਦੀ ਕਿਸੇ ਨੇ ਗੱਲ ਨਹੀਂ ਕੀਤੀ। ਸਿਰਫ ਜੇ ਕੀਤੀ ਆ ਤਾਂ ਆਪਦੇ ਘਰ ਦੀ ਗੱਲ ਕੀਤੀ ਹੈ। ਆ ਮੁਹੰਮਦ ਸਦੀਕ ਕਰਕੇ ਬਣਾ ਕੇ ਭੇਜੇ ਸੀ ਲੋਕਾਂ ਨੇ ਤੇ ਪਾਰਲੀਮੈਂਟ ਸੁੱਤੇ ਘਰਾੜੇ ਸੁਣਦੇ ਸੀ। ਸੋ ਅਸੀਂ ਤਾਂ ਹੁਣ ਭਾਈ ਜੋ ਸਾਡਾ ਬੱਚਾ ਹੈ, ਜਿਹੜਾ ਕਿ ਪੰਥਕ ਪਰਿਵਾਰ ਨਾਲ ਹੈ, ਉਹਦੀ ਮਦਦ ਕਰਾਂਗੇ, ਉਹਨੂੰ ਜਿਤਾਵਾਂਗੇ।
ਹੋਰ ਵੀ ਨੇ ਗੁਰਜੰਟ ਸਿੰਘ, ਚੋਣਾਂ ਫੇਰ ਆ ਗਈਆਂ, ਹਰ ਵਾਰ ਵੋਟਾਂ ਵੱਡੇ ਪੱਧਰ ਤੇ ਪਾ ਦਿੱਤੀਆਂ ਜਾਂਦੀਆਂ, ਕੋਈ ਉਦੋਂ ਪਰਖ ਨਹੀਂ ਕੀਤੀ ਜਾਂਦੀ, ਬਾਅਦ ਚ ਹਲਕੇ ਦੇ ਲੋਕ ਪਛਤਾਉਂਦੇ ਆ। ਮੁਹੰਮਦ ਸਦੀਕ ਨੂੰ ਵੋਟਾਂ ਪਾਈਆਂ, ਲੋਕ ਕਹਿੰਦੇ ਕਿ ਅਸੀਂ ਪਛਤਾ ਰਹੇ ਆ, ਤੇ ਹੁਣ ਸਮਾਂ ਫੇਰ ਆ, ਦੋ ਕਲਾਕਾਰ ਇੱਕ ਪਾਸੇ, ਇੱਕ ਪਾਸੇ ਆਮ ਬੰਦਾ, ਕਿਹਨੂੰ ਤਰਜੀਹ ਦਿਓਗੇ?
ਤਰਜੀਹ ਜਿਹੜੀ ਲੋਕ ਆ ਪੰਜਾਬ ਦੇ ਅਰਕੀ ਸ਼੍ਰੋਮਣੀ ਅਕਾਲੀ ਦਲ ਦੇ, ਕਿਉਂਕਿ ਗੱਲ ਤੁਸੀਂ ਮੁਹੰਮਦ ਸਦੀਕ ਦੀ ਕੀਤੀ ਆ। ਮੁਹੰਮਦ ਸਦੀਕ ਤੋਂ ਪਹਿਲਾਂ 14 ਚ ਲੋਕਾਂ ਨੇ ਆਮ ਆਦਮੀ ਪਾਰਟੀ ਦੇ ਸਾਧੂ ਸਿੰਘ ਨੂੰ ਪਾਈਆਂ ਸੀ ਤੇ ਮੈਂ ਨਹੀਂ ਸਮਝਦਾ ਕਿਸੇ ਦੀ ਖੁਸ਼ੀ ਗਮੀ ਕਿਤੇ ਵੜਿਆ ਹੋਵੇ। ਉਸ ਤੋਂ ਬਾਅਦ ਜਿਹੜਾ ਸਾਰਾ ਸਿਰਾ ਜਿਹੜਾ 19 ਚ ਬਣਿਆ ਆਪਣਾ ਮੁਹੰਮਦ ਸਦੀਕ, ਉਹਨੇ ਸਿਰਾ ਲਾਤਾ। ਅੱਜ ਜਿਹੜੇ ਲੋਕ ਆ ਉਹ ਸਮਝਦੇ ਕਲਾਕਾਰਾਂ ਤੋਂ, ਇਹੋ ਜਿਹੇ ਲੋਕਾਂ ਤੋਂ ਅਸੀਂ ਠੱਗੇ ਠੱਗੇ ਮਹਿਸੂਸ ਕਰਦੇ ਆ। ਅੱਜ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਤੇ ਪੰਜਾਬੀਆਂ ਨੇ ਮਨ ਬਣਾ ਲਿਆ ਕਿ ਪੰਜਾਬ ਦੀ ਜਿਹੜੀ ਖੇਤਰੀ ਪਾਰਟੀ ਹੈ, ਅਸੀਂ ਇਹਨੂੰ ਅੱਗੇ ਲਿਆ ਕੇ ਜਿਹੜੇ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਸਕਦੀ ਹੈ, ਜਿਹਨੇ ਕਿਸੇ ਵੱਲ ਝਾਕਣਾ ਨਹੀਂ, ਆਜ਼ਾਦਾਨਾ ਫੈਸਲਾ ਲੈਣਾ।
ਆ ਯਾਰ।
ਅੱਜ ਲੋਕਾਂ ਦਾ ਪੂਰਾ ਫੈਸਲਾ ਇਹ ਤੈਅ ਆ ਤੇ ਜਿਹੜਾ ਇਹਦਾ ਰਿਜ਼ਲਟ ਆ 1 ਜੂਨ ਨੂੰ ਵੋਟਾਂ ਪਾ ਕੇ 4 ਜੂਨ ਨੂੰ ਇਹਦਾ ਰਿਜ਼ਲਟ ਸਾਡੇ ਮੀਡੀਆ ਦੇ ਹੋਰ ਸਭ ਦੇ ਸਾਹਮਣੇ ਆ।
ਕਿਸ ਤਰ੍ਹਾਂ ਦਾ ਹੰਗਾਰਾ ਜਿਹੜਾ ਲੋਕਾਂ ਦੇ ਵਿੱਚ, ਤੁਸੀਂ ਪਿੰਡਾਂ ਜਾਂਦੇ ਆ?
ਹੰਗਾਰਾ ਅਸੀਂ ਅੱਜ ਸਵੇਰ ਤੋਂ ਸਰ ਰਾਜਵਿੰਦਰ ਸਿੰਘ ਧਰਮਕੋਟ ਜੀ ਆਏ ਹੋਏ ਨੇ ਪਿੰਡਾਂ, ਸਮਾਧ ਤੋਂ ਅਸੀਂ ਸ਼ੁਰੂ ਕੀਤਾ ਸੀ। ਕਈ ਥਾਈਂ ਜਾ ਕੇ ਕੁਛ ਜਿਹੜਾ ਕੁਦਰਤੀ ਕਰੋਪੀ ਨਾਲ ਫਸਲਾਂ ਦਾ ਖਰਾਬਾ ਮੈਂ ਦੇਖਿਆ, ਜਿਵੇਂ ਜ਼ਿਮੀਂਦਾਰ ਵਿਚਾਰੇ ਆਸ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਨੂੰ ਮਾਹਲਾ ਸਾਹਿਬ ਨੂੰ ਕਹਿ ਰਹੇ ਸੀ ਕਿ ਸਾਡਾ ਦੁੱਖ ਦਰਦ ਸਮਝੋ, ਉਹਨਾਂ ਅਫਸਰਾਂ ਨੂੰ ਫੋਨ ਲਾਇਆ, ਉਹਨਾਂ ਨੇ ਮੌਕਾ ਹੀ ਵੇਖਿਆ। ਤੇ ਅੱਜ ਜਿਹੜਾ ਲੋਕਾਂ ਦਾ ਹੰਗਾਰਾ ਮੈਂ ਵੇਖਿਆ, ਇੱਕ ਤਾਂ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਬਹੁਤ ਵਧੀਆ ਕੈਂਡੀਡੇਟ, ਸਾਫ਼ ਸੁਥਰਾ, ਪੰਥਕ ਦਿੱਖ ਵਾਲਾ ਤੇ ਖਾਨਦਾਨੀ ਜਿਹੜਾ ਪਿਛੋਕੜ, ਜਿਹੜਾ ਰਾਜਨੀਤਿਕ ਪਿਛੋਕੜ ਆ, ਜਿਹਨੂੰ ਰਾਜਨੀਤੀ ਬਚਪਨ ਤੋਂ ਗੁੜ੍ਹਤੀ ਆ, ਜਿਹਨੂੰ ਲੋਕਾਂ ਦੀਆਂ ਦੁੱਖ ਤਕਲੀਫਾਂ ਦਾ ਪਤਾ, ਉਹ ਕੈਂਡੀਡੇਟ ਲੋਕ ਖੁਸ਼ੀ ਮਨਾ ਰਹੇ ਆ ਤੇ ਲੋਕ ਆਪ ਮੁਹਾਰੇ, ਸਾਡੇ ਕਹਿਣ ਦੀ ਗੱਲ ਨਹੀਂ, ਲੋਕ ਜਿੱਥੇ ਜਾਂਦੇ ਉਹ ਕਹਿੰਦੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪੰਥਕ ਪਾਰਟੀ ਦੇ, ਪੰਜਾਬ ਦੀ ਪਾਰਟੀ ਦੇ ਖੇਤਰੀ ਪਾਰਟੀ ਹੈ। ਪਹਿਲਾਂ ਸਾਥੋਂ ਜੋ ਹੋ ਗਿਆ, ਕਿਉਂਕਿ ਜਿਹੜੇ ਲੋਕ ਝੂਠ, ਇਹਨਾਂ ਪਾਰਟੀਆਂ ਝੂਠ ਦੀ ਬੁਨਿਆਦ ਹੈ ਇਹਨਾਂ ਦੀ, ਤੇ ਝੂਠ ਆ ਜਿਹੜਾ ਇੱਕ ਵਾਰੀ ਤਾਂ ਉੱਪਰ ਜਾਂਦਾ, ਪਰ ਹੁਣ ਲੋਕ ਜਿਹੜੀ ਸੱਚਾਈ ਉਹ ਸਮਝ ਚੁੱਕੇ ਆ, ਆਮ ਆਦਮੀ ਪਾਰਟੀ ਦੀ ਹੋਵੇ ਚਾਹੇ ਕਾਂਗਰਸ ਦੀ ਹੋਵੇ ਚਾਹੇ ਬੀਜੇਪੀ ਦੀ ਹੋਵੇ, ਕਿਉਂਕਿ ਉਹਦਾ ਸਾਰੇ ਜਿਹੜੇ ਸਾਡੇ ਕਿਸਾਨਾਂ ਦੀ ਗੱਲ ਹੋਵੇ, ਮਜ਼ਦੂਰਾਂ ਦੀ ਹੋਵੇ, ਜੋ ਸਾਡੇ ਨਾਲ ਜ਼ਿਆਦਤੀਆਂ ਹੋਈਆਂ, ਉਹਦਾ ਲੋਕ ਹਿਸਾਬ ਲੜਾਈ ਨਾਲ ਨਹੀਂ, ਉਹਦਾ 1 ਜੂਨ ਨੂੰ ਤੱਕੜੀ ਦਾ ਬਟਨ ਦਬਾ ਕੇ ਲੋਕ ਜਵਾਬ ਦੇਣਗੇ।
ਲੋਕ ਕਹਿੰਦੇ ਆ, ਜਿਹੜੇ ਵਿਰੋਧੀ ਆ, ਵਿਰੋਧੀ ਕਹਿੰਦੇ ਆ ਕੋਈ ਜਿਹੜਾ ਵਿਕਾਸ ਨਹੀਂ ਕੀਤਾ ਅਕਾਲੀ ਦਲ ਨਾਲ। ਪ੍ਰਚਾਰ ਇਹੀ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਤੇ ਵੀ ਅਕਾਲੀ ਦਲ ਕਿਹੜੇ ਆਧਾਰ ਤੇ ਵੋਟ ਮੰਗੂਗਾ, ਤੁਸੀਂ ਕੀ ਦੇਖਦੇ?
ਅਸੀਂ ਤਾਂ ਜੀ ਨੰਗੀ ਚਿੱਟੀ ਇੱਥੇ ਪਾਵਾਂਗੇ ਵੋਟ। ਅਸੀਂ ਤਾਂ ਪਹਿਲਾਂ ਤੋਂ ਹੀ ਇੱਧਰ ਪਾਉਣੇ ਤੇ ਹੁਣ ਪਾਵਾਂਗੇ ਪੱਕੀ।
ਕਿਹਨੂੰ ਪਾਉਣੀ ਆ?
ਜਥੇਦਾਰ ਨੂੰ, ਹੋਰ ਕਿਹਨੂੰ ਪਾਉਣੀ? ਅਸੀਂ ਤਾਂ ਪੱਕੇ ਬੰਦੇ ਜਥੇਦਾਰ ਦੇ, ਪਰਮਾਨੈਂਟ ਪਹਿਲਾਂ ਤੋਂ।
ਅਕਾਲੀ ਦਲ ਨੂੰ ਬਾਪੂ ਜੀ ਵੀ ਕਹਿੰਦੇ ਅਕਾਲੀ ਦਲ ਨੂੰ ਪਾਉਣੇ ਆ, ਤੇ ਤੁਸੀਂ ਵੋਟ ਕਿਹਨੂੰ ਪਾਓਗੇ? ਕਿਸ ਤਰ੍ਹਾਂ ਦੀ ਉਮੀਦਵਾਰ?
ਇਹ ਲੋਕ ਜੀ ਦੂਜੀਆਂ ਪਾਰਟੀਆਂ ਨੂੰ ਸਾਰਿਆਂ ਨੂੰ ਦੇਖ ਚੁੱਕੇ ਆ, ਲੋਕ ਦੁਖੀ ਹੋਏ ਪਏ ਆਮ ਤੋਂ ਵੀ, ਭਾਜਪਾ ਤੋਂ ਵੀ ਤੇ ਕਾਂਗਰਸ ਤੋਂ ਵੀ। ਉਹ ਲੋਕ ਹੁਣ ਆਪ ਮੁਹਾਰੇ ਅਕਾਲੀ ਦਲ ਵੱਲ ਨੂੰ ਆ ਰਹੇ ਆ ਤੇ ਅਕਾਲੀ ਦਲ ਹੀ ਇਸ ਵਾਰੀ ਜਿੱਤੂਗਾ, ਕਿਉਂਕਿ ਲੋਕਾਂ ਨੇ ਬਦਲਾਅ ਤਾਂ ਦੇਖ ਲਿਆ ਜੀ, ਬਦਲਾਅ ਤਾਂ ਉਹਨੇ ਬਦਲਾ ਲਿਆ, ਬਦਲਾਅ ਨਹੀਂ, ਲੋਕਾਂ ਤੋਂ ਬਦਲਾ ਲਿਆ ਬਹੁਤ ਬੁਰੇ ਕੰਮ ਕਰਕੇ।
ਲੋਕ ਬਦਲਾਅ ਭਾਲਦੇ ਸੀ, ਬਦਲਾਅ ਤਾਂ ਦੇਖ ਲੈਣਾ।
ਕੋਈ ਕਿਸਾਨ ਨਹੀਂ ਸੁਖੀ, ਕੋਈ ਮਜ਼ਦੂਰ ਨਹੀਂ ਸੁਖੀ। ਸਾਡਾ ਮੈਂ ਪੱਲੇਦਾਰ ਯੂਨੀਅਨ ਨਾਲ ਸੰਬੰਧਿਤ ਹਾਂ, ਸੂਬੇ ਦਾ ਜ਼ਿਲ੍ਹਾ ਦੂਜਾ ਹੈਗਾ ਸੂਬਾ ਕਮੇਟੀ ਮੈਂਬਰ ਹਾਂ। ਸਾਡਾ ਦਿੱਲੀ ਚੱਲ ਰਿਹਾ ਸੰਘਰਸ਼ ਤੇ ਇਹਨਾਂ ਨੇ ਮਤਲਬ ਜਿਹੜਾ 2 ਰੁਪਈਏ ਲੈਂਦੇ ਉਹ 1.5 ਰੁਪਈਆ ਕਰਤਾ। ਸਾਰਾ ਵਰਗ, ਮਜ਼ਦੂਰ ਵਰਗ ਵੀ, ਕਿਸਾਨ ਵਰਗ ਵੀ, ਦੁਕਾਨਦਾਰ ਵੀ, ਸਾਰੇ ਦੁਖੀ ਆਮ ਆਦਮੀ ਪਾਰਟੀ ਤੋਂ। ਜੋ
ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ, ਭਗਵੰਤ ਮਾਨ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ, ਫੇਰ ਫਰਕ ਕਿੱਥੇ ਰਹਿ ਗਿਆ?
ਨਹੀਂ ਜੀ, ਆਮ ਲੋਕਾਂ ਦੀ ਨਹੀਂ, ਖਾਸ ਲੋਕਾਂ ਦੀ ਸਰਕਾਰ ਆ ਇਹ। ਇਹ ਤਾਂ ਕਹਿੰਦੇ ਮੈਂ ਗਨਮੈਨ ਨਹੀਂ ਲੈਣੇ, ਹੁਣ 800-800 ਬੰਦਾ ਇਹਦੇ ਨਾਲ ਤੁਰਿਆ ਫਿਰਦਾ, ਇਕੱਲਾ ਬੰਦਾ ਤੁਰ ਕੇ ਦਿਖਾਵੇ। ਪਰ ਅਸੀਂ ਵੀ ਆ, ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹਾਂ, ਅਸੀਂ ਤਾਂ ਕੋਈ ਗਨਮੈਨ ਰੱਖਿਆ ਨਹੀਂ, ਅਸੀਂ ਤਾਂ ਇਕੱਲੇ ਜਿੱਥੇ ਮਰਜ਼ੀ ਅੱਧੀ ਰਾਤ ਨੂੰ ਤੁਰੇ ਫਿਰਦੇ ਹਾਂ। ਹੈਂ ਜੀ। ਤੇ ਇਹ ਅਸੀਂ ਅਕਾਲੀ ਦਲ ਨੂੰ ਪਾਵਾਂਗੇ ਜੀ, ਪਾਵਾਂਗੇ ਵੀ, ਪਾਵਾਂਗੇ ਵੀ ਹੋਰ ਵੋਟਾਂ।
ਫਿਰ ਇਸ ਵਾਰ ਕਿਹਨੂੰ ਵੋਟ ਪਾਉਣੀ ਆ?
ਆਪਦੇ ਰੋਡੇ ਪਿੰਡ 'ਚੋਂ ਬਹੁਤ ਵੱਡੀ ਲੀਡ ਨਾਲ ਅਕਾਲੀ ਦਲ ਨੂੰ ਜਿਤਾਵਾਂਗੇ।
ਬਿਲਕੁਲ, ਜਿਹੜੇ ਆਮ ਲੋਕਾਂ ਦੀ ਗੱਲ ਤੁਸੀਂ ਸੁਣੀ ਆ ਕਿ ਹਰ ਵਿਅਕਤੀ ਇਹੀ ਕਹਿ ਰਿਹਾ ਕਿ ਇਸ ਵਾਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਵਾਂਗੇ। ਤੇ ਬਦਲਾਅ ਦੇਖਿਆ, ਬਦਲਾਅ ਦੇ ਵਿੱਚ ਬਦਲਿਆ ਕੁਛ ਨਹੀਂ, ਪਰ ਸਰਕਾਰ ਵੱਲੋਂ ਬਦਲਾ ਜ਼ਰੂਰ ਲਿਆ ਗਿਆ ਤੇ ਹੁਣ ਜਿਹੜਾ ਉਹਦਾ ਜਿਹੜਾ ਜਵਾਬ ਆ ਉਹ ਜਿਹੜੇ ਵੋਟਰ ਆ ਜ਼ਰੂਰ ਦੇਣਗੇ ਤੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਲੀਡ ਨਾਲ ਜਿਤਾ ਕੇ ਭੇਜਣਗੇ। ਕੈਮਰਾਮੈਨ ਹਰਪਾਲ ਦੇ ਨਾਲ ਸਰਬਜੀਤ ਸਿੰਘ ਰੌਲੀ, PTC news Moga.